ਪਸੀਨਾ ਮੂੰਹ ਤੇ ਆਇਆ ਹੋਇਆ ਵਾ ਠੀਕ ਆ ਉਹੀ ਪਸੀਨੇ ਵਾਲੇ ਹੱਥਾਂ 'ਚ ਉਹੀ ਹੋਈ ਮੈਦੇ 'ਚ ਮਿਲਾ ਕੇ ਉਹੀ ਤੁਸੀਂ ਲੋਕਾਂ ਨੂੰ ਖਵਾ ਰਹੇ ਹੋ ਸੋ ਐਪਕ ਐ ਥੋੜੀ ਜਿਹੀ ਗੰਦਗੀ ਦਿਖਾਓ ਮਸ਼ੀਨ ਦੀ ਥੋੜਾ ਦੂਰ ਕਰਕੇ ਗੰਦਗੀ ਦਿਖਾਓ ਸਾਰੀ ਮਸ਼ੀਨ ਦੀ ਇਹ ਤਾਂ ਦੱਸ ਦਈਏ ਬੜੀ ਹਾਈਜਾਇਨਿਕ ਤਰੀਕੇ ਨਾਲ ਆ ਦੇਖੋ ਕੀੜੇ ਖਾਓ ਆ ਦਿਖਾਓ ਕੀੜੇ ਬੜੇ ਹਾਈਜਾਇਨਿਕ ਤਰੀਕੇ ਦੇ ਨਾਲ ਇੱਥੇ ਗੰਦਗੀ ਪਾਈ ਗਈ ਹੈ ਆ ਦਿਖਾਓ ਤਸਵੀਰਾਂ ਕਾਈ ਜੰਮੀ ਹੋਈ ਹੈ ਫਰਸ਼ ਦੇ ਉੱਤੇ ਗੰਦਗੀ ਦੀ ਇਹੀ ਚਪਲਾਂ ਬੂਟ ਲੈ ਕੇ ਅਧਾਉ ਬੰਦੇ ਨੇ ਕਿਵੇਂ ਚਪਲਾ ਪਾਈਆਂ ਹੋਈਆਂ ਨੇ ਕਿੱਦਾਂ ਇਸ ਨੂੰ ਬੇਲ-ਬੇਲ ਕੇ ਰੱਖਦੇ ਪਏ ਨੇ ਔਰ ਕਿਸ ਤਰੀਕੇ ਨਾਲ ਉਹ ਕਰਦੇ ਪਏ ਨੇ ਕੋਨਾ ਲਖਾਈਆ ਲੋਕ ਆਹ ਕੋਨਾ ਨੇ ਜਿੰਨਾ ਚ ਕ੍ਰੀਮ ਰੋਲ ਬੰਦੇ ਨੇ ਆਹ ਕੋਨਾ ਨੇ ਦੇਖੋ ਇਹ ਹਾਈਜਾਇਨਿਕ ਆ ਜਿਹੜਾ ਤੁਸੀਂ ਖਾ ਰਹੇ ਹੋ ਕੋਨਾ ਉਹ ਸੇਫਟੀ ਦਾ ਲਾਇਸੈਂਸ ਹੈ ਆਪਕੇ ਬਾਸ ਹਾਂ ਹਾਂ ਕਹਾਂ ਹੈ है। कहा है अरे भाई साहब आप कहा से हैं? यूपी से यूपी से हैं। तो आपको यहाँ पे फैक्ट्री खोले हुए पांच छह साल हो गए ठीक बोल रहा हूँ ना तो पांच छह सालों से ऐसे ही चल रहा है काम ये, ये नीचे से पेड़ उठा उठा के रह गया भैया भैया एक पेड़ा उठाना भूल गए शायद आप ये देखो।, ये देखो मच्छर भी बेचे सबको बेचे बहुत बढ़िया इतनी गर्मी में कहा दिखेगा लाइट तो है नहीं आपके पास ना देख रहे इसकी शकल दिखाओ अच्छे तरीके से क्योंकि ये बंदे की शक्ल इसको हीरो बनाना है पंजाब के लोग तुम्हें हीरो बनाएंगे भाई साहब ਸੱਚੀ કહਾ ਤੁਸੀਂ ਦੇਖ ਰਹੇ ਮੈਂ ਚਾਨਣ ਉਸ ਪੰਜਾਬ ਤੋਂੜਨਾ ਸੁਸ਼ੀਲ ਮਚਾਨ ਦੋਸਤੋ ਪਹੁੰਚ ਚੁੱਕੇ ਹਾਂ ਲੁਧਿਆਣੇ ਦੇ ਗੈਸ ਪੂਰੇ ਦੇ ਏਰੀਏ ਦੇ ਵਿੱਚ ਜਿੱਥੇ ਇੱਕ ਖਾਣ ਪੀਣ ਵਾਲੀ ਫੈਕਟਰੀ ਦੇ ਵਿੱਚ ਪਹੁੰਚੇ ਹਾਂ ਅੱਜ ਤੁਹਾਨੂੰ ਦਿਖਾਵਾਂਗੇ ਜਿਹੜੇ ਬਿਸਕੁਟ ਜਿਹੜੇ ਫੈਨ ਜਿਹੜੇ ਕਰੀਮ ਰੋਲ ਜਿਹੜੇ ਲੋਕ ਖਾਂਦੇ ਨੇ ਉਹ ਕਿਸ ਤਰੀਕੇ ਨਾਲ ਟੇਸਟ ਲੈ ਕੇ ਖਾਂਦੇ ਨੇ ਔਰ ਉਹਨਾਂ ਦੇ ਵਿੱਚ ਅਸਲ ਸੱਚਾਈ ਕੀ ਹੈਗੀ ਸਾਫ ਸਫਾਈ ਦੀ ਇਹਦੇ ਉਹ ਥੋੜਾ ਤਸੱਲੀ ਨਾਲ ਆਪਾਂ ਦਿਖਾ ਦਈਏ ਇਹ ਜੋ ਪੈਕ ਹੋ ਰਿਹਾ ਹੈ ਇਹ ਹੈਗਾ ਵਾ ਇਹਨੂੰ ਫੈਨ ਕਿਹਾ ਜਾਂਦਾ ਵਾ ਇਹਨੂੰ ਅਗਰ ਆਪਾਂ ਯੂਪੀ ਪਿਆਰ ਦੀ ਭਾਸ਼ਾ ਚ ਕਹੀਏ ਤੂੰ ਜੀਰਾ ਵੀ ਕਿਹਾ ਜਾਂਦਾ ਵਾ ਸੋ ਇਹ ਫੈਨ ਆ ਜਿਹੜੇ ਲੋਕ ਚਾਹ ਚੁਬਾ ਡੁਬਾ ਕੇ ਖਾਂਦੇ ਨੇ ਕਿੰਨੇ ਚਸਕੇ ਨਾਲ ਖਾਂਦੇ ਨੇ ਤੁਸੀਂ ਦੇਖੋ ਪੈਕ ਹੋ ਰਿਹਾ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਦਿਖ ਰਿਹਾ ਹੋਊਗਾ ਦੇਖੋ ਕਿੰਨੀ ਸਫਾਈ ਹੈ ਪੈਕਿੰਗ ਦੇ ਵਿੱਚ ਦੇਖੋ ਕਿੰਨੀ ਸਫਾਈ ਹੈਗੀ ਹੈ ਤੇ ਇੱਥੇ ਮਾਲਕ ਵੀ ਖੜੇ ਤੁਹਾਡੇ ਨਾਲ ਗੱਪਾਂ ਚ ਗੱਲ ਕਰਦੇ ਆ ਆਜੋ ਆਜੋ ਥੋੜਾ ਜਿਹਾ ਦਿਖਾ ਦੇ ਆਈਏ ਆ ਜਾਈਏ ਦਿਖਾ ਦੇ ਥੋੜਾ ਸਾ ਅਰੇ ਵੀਡੀਓ ਤਾਂ ਬਣ ਚੁੱਕਾ ਹੈ ਆਪਕਾ ਸੋ ਇੱਥੋਂ ਦੀ ਆਪਾਂ ਸਟਾਰਟ ਕਰਦੇ ਆਂ ਵੀ ਸਫਾਈ ਅਭਿਆਨ ਜਿਹੜਾ ਚੱਲ ਰਿਹਾ ਸੋ ਆਹ ਦੇਖੋ ਜਿਹੜੇ ਕਰੀਮ ਰੋਲ ਦੇ ਵਿੱਚ ਕਰੀਮ ਪੈਂਦੀ ਆ ਆ ਹੈਗੀ ਐ ਜੀ ਕਰੀਮ ਸੋ ਇਹ ਐ ਥੋੜੀ ਜੀ ਗੰਦਗੀ ਦਿਖਾਓ ਮਸ਼ੀਨ ਦੀ ਥੋੜਾ ਦੂਰ ਕਰਕੇ ਗੰਦਗੀ ਦਿਖਾਓ ਸਾਰੀ ਮਸ਼ੀਨ ਦੀ ਇਹ ਤਾਂ ਦੱਸ ਦਈਏ ਬੜੀ ਹਾਈਜਾਇਨਿਕ ਤਰੀਕੇ ਨਾਲ ਆਹ ਦੇਖੋ ਕੀੜੇ ਦਿਖਾਓ ਆ ਦਿਖਾਓ ਕੀੜੇ ਬੜੇ ਹਾਈਜਾਇਨਿਕ ਤਰੀਕੇ ਦੇ ਨਾਲ ਇੱਥੇ ਗੰਦਗੀ ਪਾਈ ਗਈ ਹੈ ਆ ਦਿਖਾਓ ਤਸਵੀਰਾਂ ਸੋ ਆਪਾ ਪਹੁੰਚੁਕੇ ਫੈਕਟਰੀ ਦੇ ਅੰਦਰ ਆਹ ਜਿਹੜੀ ਤਸੱਲੀ ਨਾਲ ਤੁਹਾਨੂੰ ਦਿਖਾ ਦਈਏ ਇਹ ਕਾਈ ਜੰਮੀ ਹੋਈ ਹੈ ਫਰਸ਼ ਦੇ ਉੱਤੇ ਗੰਦਗੀ ਦੀ ਇਹੀ ਚਪਲਾਂ ਬੂਟ ਲੈ ਕੇ ਆ ਦਿਖਾਓ ਬੰਦੇ ਨੇ ਕਿਵੇਂ ਚਪਲਾਂ ਪਾਈਆਂ ਹੋਈਆਂ ਨੇ ਕਿੱਦਾਂ ਇਸ ਨੂੰ ਬੇਲ-ਬੇਲ ਕੇ ਰੱਖਦੇ ਪਏ ਨੇ ਔਰ ਕਿਸ ਤਰੀਕੇ ਨਾਲ ਉਹ ਕਰਦੇ ਪਏ ਨੇ ਬੰਦਿਆਂ ਦੀ ਥੋੜੀ ਜਿਹੀ ਚੰਗੀ ਤਰ੍ਹਾਂ ਤਸੱਲੀ ਨਾਲ ਸ਼ਕਲਾਂ ਦਿਖਾ ਦਿਓ ਕਿਉਂਕਿ ਇਹ ਪਸੀਨੇ ਨਾਲ ਚੁੰਦੇ ਵੀ ਪਏ ਨੇ ਜਿਹੜਾ ਤੁਸੀਂ ਟੇਸ ਲੈਂਦੇ ਹੋ ਪਸੀਨੇ ਨਾਲ ਭਰਿਆ ਹੋਇਆ ਇਹ ਟੇਸਟ ਹੈ ਤਾਂ ਹੀ ਤੁਹਾਨੂੰ ਟੇਸਟ ਵਧੀਆ ਮਿਲਦਾ ਆ ਦਿਖਾਓ ਤਸਵੀਰਾਂ ਸੋ ਇਹ ਜਿਹੜੇ ਪੇੜੇ ਨੇ ਇੱਕ ਵਾਰੀ ਪੇੜਿਆਂ ਤੇ ਵੀ ਨਜ਼ਰ ਮਰਵਾ ਦੀਏ ਜਿਹੜੇ ਇਹ ਪੇੜੇ ਵਿੱਚ ਮਿਕਸ ਕਰਦੇ ਬਿਨੇ نیچے ਦਿਖਾਓ ਉਹ ਪੇੜਾ ਪਹਿਲੇ نیچے ਪੇੜੇ ਤੈਸੀਏ ਨਾਲ-ਨਾਲ ਸਟ੍ਰਿੰਗ ਵੀ ਤੁਹਾਨੂੰ ਦਿਖਾਵਾਂਗੇ ਇਹ ਹੁਣ ਉੱਪਰ ਚੱਕ ਕੇ ਪੇੜੇ ਰੱਖੇ ਨੇ ਹਾਲਾਂਕਿ ਮਿੱਟੀ ਨਾਲ ਲੱਦਪੱਦ ਨੇ ਮਿੱਟੀ ਲੱਗੀ ਹੋਈ ਹੈ ਆ ਦੇਖੋ ਪੇੜਿਆਂ ਤੇ ਤੇ ਮਿੱਟੀ ਲੱਗੀ ਹੋਈ ਹੈ ਇਹੀ ਪੇੜੇ ਇਸ ਤਰੀਕੇ ਨਾਲ ਬੇਲ-ਬੇਲ ਕੇ ਬੇਲ-ਬੇਲ ਕੇ ਇਹਨਾਂ ਵਿੱਚ ਮਿਕਸ ਕਰ ਦੇਣੇ ਨੇ ਸੋ ਤਸੱਲੀ ਨਾਲ ਤੁਹਾਨੂੰ ਇਹਨਾਂ ਦੀ ਪੂਰੀ ਕਰਤੂਤ ਦਿਖਾ ਰਹੇ ਆ ਸੋ ਇਹ ਜਿਹੜੀ ਫੈਕਟਰੀ ਆ ਦਿਖਾਓ ਮੱਛਰ ਵੀ ਵਿੱਚ ਸਭ ਕੋ ਵਿੱਚ ਬਹੁਤ ਬੜੀ ਆ ਇਤਨੀ ਗਰਮੀ ਵਿੱਚ ਕਹਾਂ ਦਿਖੇਗਾ ਲਾਈਟ ਤਾਂ ਹੈ ਨਹੀਂ ਆਪਕੇ ਕੋਲ ਨਾ ਮੱਛਰ ਦਿਖ ਰਹੇ ਆ ਲੱਗਦਾ ਇੱਕ ਵੀ ਦਿੱਰਦਾ ਹੈ ਅਰੇ ਭਾਈ ਤੂੰ ਤਾਂ ਯਾਰ ਬਹਿਸ ਕਰਨ ਲੱਗਾ ਤਾ ਬਹਿਸ ਕੀ ਬਾਤ ਆਈ ਮੱਛਰ ਲੱਗ ਰਿਹਾ ਇਤਨੀ ਗਰਮੀ ਵਿੱਚ ਤਾਂ ਆਪਕੇ ਤੇਰੇ ਮੈਂ ਜ਼ਿਆਦਾ ਗਰਮੀ ਹੈ ਕਿਆ ਇਤਨੀ ਗਰਮੀ ਵਿੱਚ ਮੱਛਰ ਲਗਾ ਕੋਈ ਬਾਤ ਨਹੀਂ ਕੋਈ ਬਾਤ ਇਤਰੇ ਕੋ ਦਿਖਾਤੇ ਮਿਲ ਰਿਹਾ ਆਪਕੇ ਹਾਂ ਕੀ ਬੋਲ ਰੋ ਆ ਇੱਕ ਵਾਰੀ ਸ਼ਕਲ ਦਿਖਾ ਦਿਓ ਇੰਦੀ ਹਾਂ हाँ ना ना। हाँ दिखाओ इदर दिखाओ इधर इधर बना इधर इधर हाँ इधर दिखाओ हाँ इसकी, इसकी शक्ल दिखाओ अच्छे तरीके से क्योंकि ये बंदे की शक्ल इसको हीरो बनाना है पंजाब के लोग तुम्हें हीरो बनाएंगे भाई साहब सो so, गलती कहाँ होगी गलती पे गलती होगी ये देखो गलती पे गलती होगी देखो कितना गलती पे गलती होगी सो एक कोना दिखाई है देखो आ कोना ने जिन्हे क्रीम रोल बनते ने आ कोना ने देखो ਏ ਹਾਈਜੈਨਿਕ ਆ ਜਿਹੜਾ ਤੁਸੀਂ ਖਾ ਰਹੇ ਹੋ ਕੋਨਾ ਆਜੋ ਹੁਣ ਤੁਹਾਨੂੰ ਦਿਖਾਈਏ ਇੱਥੇ ਦੇ ਬੰਦ ਲੋ ਇਹ ਦਿਖਾਓ ਇੱਥੇ ਦੇ ਬੰਦ ਆਹ ਜਿਹੜੀ ਬੋਰੀ ਪਈ ਆ ਇੱਥੇ ਹੀ ਚੁੱਪਲਾ ਬੂਟ ਲੈ ਕੇ ਇੱਥੇ ਹੀ ਪੈਕਿੰਗ ਹੁੰਦੀ ਵੀ ਆ ਨਾਲ ਨਾਲ ਤੁਹਾਨੂੰ ਸਟ੍ਰਿੰਗ ਆਪਰੇਸ਼ਨ ਵੀ ਦਿਖਾਵਾਂਗੇ ਵੀ ਇਹ ਬਹੁਤ ਜ਼ਿਆਦਾ ਹਾਈਜੈਨਿਕ ਦਾ ਇਹਨਾਂ ਨੇ ਧਿਆਨ ਰੱਖਿਆ ਹੋਇਆ ਆਪਣਾ ਜਿਹੜੇ ਫੈਕਟਰੀ ਦੇ ਮਾਲਕ ਨੇ ਵਿਚਾਰੇ ਬੜੇ ਬੇਤਾਬ ਨੇ ਪਿੱਛੇ ਪਿੱਛੇ ਘੁੰਮਦੇ ਬਿਨੇ ਆ ਵੀ ਚੱਪਲ ਡਾਲ ਕੇ ਆਤੇ ਹੋ ਯਾਂ ਪੇ ਨਾ ਨਾ ਸਰ ਆਜ ਆ ਗਏ ਹਨ ਤੁਹਾਡਾ ਪਿੱਛਾ ਆ ਗਿਆ ਅੱਛਾ ਮੇਰੇ ਪਿੱਛੇ ਆ ਗਏ ਸੋ ਆਓ ਇੱਕ ਵਾਰ ਆਪਸ਼ੇ ਵੀ ਬਾਤ ਕਰਤੇ ਆਜੋ ਇਹਨਾਂ ਨਾਲ ਵੀ ਗੱਲ ਕਰਦੇ ਆਜੋ ਮਾਲਿਕ ਜੀ ਆਈਏ ਫੈਕਟਰੀ ਕੇ ਮਾਲਿਕ ਆਈਏ ਹਾਂ ਥੋੜੇ ਦੋ ਮੜਾ ਆਈਏ ਆਈਏ ਤਾਂ ਸਹੀ ਦੋ ਮੜਾ ਆਈਏ ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੇ ਆ ਪੰਜਾਬ ਸਰਕਾਰ ਗੱਲਾਂ ਕਰਦੀ ਹੈ ਚਾਈਲਡ ਪ੍ਰੋਟੈਕਸ਼ਨ ਐਕਟ ਦੀਆਂ ਔਰ ਅਸੀਂ ਧੁੰਦਲਾ ਕਰਕੇ ਚਿਹਰਾ ਜ਼ੋਰ ਦਿਖਾਵਾਂਗੇ ਉਹ ਬੱਚਾ ਵਾ ਜਿਹੜਾ 15 ਸਾਲ ਦਾ ਕੰਮ ਕਰ ਰਿਹਾ ਹੈਗਾ ਵਾ ਇਹ ਬੱਚੇ ਦੀ ਆਵਾਜ਼ ਵੀ ਸੁਣਾਣਾ ਸੁਣਾਵਾਂਗੇ ਤੁਹਾਨੂੰ ਵੀ ਬੱਚੇ ਦੀ ਉਮਰ ਕਿੰਨੀ ਹੈ ਬੇਟਾ ਅਰੇ ਬੇਟਾ ਕਿੰਨੀ ਉਮਰ ਹੈ ਹਾਂ ਕਿੰਨੀ ਉਮਰ ਬੇਟਾ 15 ਸਾਲ ਹੈ ਆਜੋ ਆਜੋ ਆ ਲੋ ਚੀਰਾ ਹੋ ਗਿਆ ਚੀਰਾ ਹੋ ਗਿਆ ਆ ਦਿਖਾਓ ਚਪਲਾ ਹਾਂ ਬਿਲਕੁਲ ਸਾਰੇ ਲੜਕੇ ਆਪਕੇ ਹੈ ਆਪਕੇ ਸਾਰੇ ਲੜਕੇ ਹੈ ਹਾਂ ਆਪਕੇ ਬੱਚੇ ਬਹੁਤ ਅੱਛੇ ਹੈ ਮਿਹਨਤੀ ਹੈ ਆਪਕੇ ਬੱਚੇ खून पसीने की कमाई कर रहे हैं आपके बच्चे खून पसीने की कमाई और यही खून पसीना खाने वाली आइटम में मिला कर के लोगों को खिला रहे हैं हाँ जी अब मालिक जी आपका नाम क्या है मेरा नाम अब्दुल समी। है क्या है अब्दुल समी। अब्दुल समी। सनी यहाँ पे क्या होता है यहाँ पे पतरे बनते हैं फैक्ट्री कब से चला रहे तभी हो साल। साल गए पाँच छः साल पाँच छः साल तो हो गए फूड सेफ्टी का लाइसेंस है आपके पास हाँ कहाँ है है कहाँ है लड़के के पास है लड़के के पास है फैक्ट्री नहीं लड़के के पास फैक्ट्री तो यहीं पे है आ जाएगा वो दिखा है? देगा लाइसेंस दिखा देगा लाइसेंस दिखा देगा तो यहाँ पे क्या फूड सप्लाई वाले आते नहीं चेक करने के लिए यह सेटिंग है अंदर के खाते में हमारी कोई सेटिंग तो फिर अगर कोई सेटिंग नहीं भाई साहब इतना गंद मंद में क्या कर रहे हो अगर कोई सेटिंग नहीं कोई ना कोई तो सेटिंग होगी वो आकर के देख के जदे उसी वक्त सील कर सकते हैं फैक्ट्री को अगर ये उनकी सेटिंग ना हो तो यहाँ से पता लग रहा है आपकी सेटिंग आप पैसे देते होंगे उनको नहीं ना नहीं देते ना। तो फिर इट इटमीन्स यहाँ पे आए नहीं होंगे आपके पास लाइसेंस नहीं होगा लाइसेंस हो तो फिर फैक्ट्री कैसे चला रहे हो यार आप मेरे को थोड़ा सा समझाओ तो सही अरे भाई साहब आप कहाँ से हैं यूपी से यूपी से हैं तो आपको यहाँ पे फैक्ट्री खोले हुए पाँच छः साल हो गए ठीक बोल रहा हूँ ना सो तो पाँच छः सालों से ऐसे ही चल रहा है काम और बहुत अच्छी फैक्ट्री में है सारा घर आपका ही है ना ऊपर नीचे सब हमारा ही है तो फैक्ट्री से घर परिवार बड़ा अच्छा चल रहा होगा प्रॉपर्टी बन रही होगी प्रॉपर्टी का नहीं सारी वही है ये प्रॉपर्टी आपकी है ऐसे थोड़ी बनी है देखो पता क्या बात है कोई भी बंदा है कोई भी लोग हैं, कुछ भी खाना पीना खाते हैं उनकी सेहत है ये देखो ये लोग खड़े हैं, इनकी सेहत है सेहत का मतलब क्या होता है ये पैसा लगाएंगे आप पैसा लगाओगे साफ सुथरी चीज खाओगे या गंद खा लोगे नहीं साफ सुथरा खाएंगे ये देखो आगे ना जब आप साफ सुथरा खाएंगे तो आप क्या कर रहे हो यार लोगों की सेहत के साथ खिलवाड़ कर रहे हो सर ऐसा ना कर कैसा है आपके सामने हमने दिखाया ना पूरा पर्दाफाश कर दिया पूरा खुलासा कर दिया आपके सामने आप भी थे ना चप्पलें पहन करके जहाँ पे जो चीज़ आप खाते हो वही जमीन पे रखा है वहीं पे चप्पलें हैं वहीं पे पसीना चोरा है वही गंदे मंदे हाथ वही जमीन से उठा करके उसी को बेल करके उसी को बना रहे है। सही है नहीं गलत है जो गलत है गल्त जो सच्चाई है क्योंकि तो ये पूरा पंजाब पूरा इंडिया देख रहा है बताओ भाई साहब आप तो जाग जीते जागते तो जिंदे हो आप तो जिंदे तो आपके सामने हो रहा है ना ऐसा तो नहीं है आप कितनी तनख्वाह आपकी यहाँ पे काम अच्छा ये आपका ही है बेटे हो आप इनके तो फिर यार सफाई तो रखना चाहिए कोई नहीं रहे ਕਾਂ ਸਫਾਈ ਹੈ ਅੱਗੇ ਸ ਰੱਖ ਲੇਗੇ ਅੱਗੇ ਆਏ ਉਹ ਤਾਂ ਆਰੇ ਯਾਰ ਗਾਲੀ ਸਮਝੇ ਤੁਹਾਡਾ ਪਰਿਵਾਰ ਤੁਸੀਂ ਜਦੋਂ ਦੁਕਾਨ ਤੇ ਕੋਈ ਜਾਂਦੇ ਹੋ ਸਮਾਨ ਲੈਣ ਵਾਸਤੇ ਤੇ ਉੱਥੇ ਜਾ ਕੇ ਤੁਹਾਨੂੰ ਕੋਈ ਗੰਦਮੰਦ ਪੈਕ ਕਰਕੇ ਦੇ ਦੇਵੇ ਪੈਸੇ ਲਗਾ ਕੇ ਵੀ ਬਿਮਾਰੀ ਖਰੀਦ ਲਓ ਬਿਮਾਰੀ ਖਵਾ ਦਿਓ ਸਹੀ ਹੈ ਨਹੀਂ ਨਹੀਂ ਜੀ ਹੁਣ ਤੁਸੀਂ ਕਦੀ ਫੈਕਟਰੀ ਗਏ ਉਹਨਾਂ ਦੇ ਅੰਦਰ ਨਹੀਂ ਮੈਂ ਅੰਦਰ ਇੱਥੇ ਤਾਂ ਜਾਂਦੇ ਆ ਫੈਨ ਫੋਨ ਲੈ ਕੇ ਜਿਹੜੇ ਜਿਹੜੇ ਲੋਕ ਦੇਖਣਗੇ ਨਾ ਜਿਹੜੇ ਜਿਹੜੇ ਲੋਕ ਦੇਖਣਗੇ गांसा हाँ उल्ट गया खाना है हाँ हाँ। तो उसको साफ सुथरी जगह पे रखोगे हाँ हाँ। और नीचे जमीन पे रख करके ऊपर ही मच्छर पड़ रहे है लेकर चप्पले लेकर के वही गंदी मंदी जमीन से वही उठा करके उसको बेल करके बना रहे बहुत बड़ी गलती है इस पे सुधार बहुत जरूरी है करो अंकल जी ऐसे बात नहीं बनेगा ਇਹ ਸੱਚਾਈ ਹੈ ਚਲੋ ਇਹ ਇੱਕ ਸਾਹਮਣੇ ਆ ਰਹੀ ਹੈ ਸਭਕੇ ਅਤੇ ਸਭ ਨੂੰ ਪਤਾ چل ਰਹਾ ਹੈ ਕਿ ਕਿਵੇਂ ਹੈ ਇਹ ਕੋਈ ਇਹ ਨਹੀਂ ਕਿ ਕਿਸੇ ਉਹ ਗਲਤ ਬੋਲ ਰਹੇ ਜਾਂ ਆਪੇ ਇੰਜਾਮ ਲਗਾ ਰਹੇ ਹਾਂਜੀ ਹਾਂਜੀ ਦੇਖੋ ਤੁਹਾਡੇ ਮੁਹੱਲੇ ਦੇ ਵਿੱਚ ਫੈਕਟਰੀ ਹੈ ਸਾਨੂੰ ਦੂਰੋਂ ਦੂਰੋਂ ਫੋਨ ਆਏ ਵੀ ਭਾਈ ਸਾਹਿਬ ਇੱਥੇ ਇੱਕ ਫੈਕਟਰੀ ਹੈ ਵੀ ਜਿਹੜੇ ਕੀ ਜਿਨ੍ਹਾਂ ਨੇ ਪੂਰਾ ਅੰਦਰ ਜਾਓਗੇ ਗੰਦ ਦੀ ਗੰਦ ਤੁਹਾਨੂੰ ਮਿਲੇਗਾ ਲੇਬਰ ਇੱਦਾਂ ਹੀ ਮਿਲੂਗੀ ਸ਼ੇਰ ਦੇ ਉੱਤੇ ਟੱਕਿਆ ਨਹੀਂ ਹੋਊਗਾ ਹੱਥਾਂ 'ਚ ਗਲਵਜ਼ ਨਹੀਂ ਹੋਗੇ ਪੈਰ ਟੱਕੇ ਨਹੀਂ ਹੋਣਗੇ ਐਪਰਨ ਪਾਏ ਨਹੀਂ ਹੋਣਗੇ ਉਹੀ ਆ ਕੇ ਦੇਖਣ ਨੂੰ ਮਿਲਿਆ ਵੀ ਪੂਰਾ ਪਸੀਨੇ ਨਾਲ ਲਤਪਤ ਬੰਦੇ ਉਹੀ ਸਭ ਕੁਝ ਚੱਲਦਾ ਗਿਆ ਗਲਤ ਹੈ ਜੀ ਚਲੋ ਧਿਆਨ ਰੱਖੋ ਕੱਲੇ ਦੇਖੋ ਸਾਰੇ ਕੋਈ ਦਿੱਕਤ ਦੋਰੀ ਆਪ ਦੇਖੋ ਦੇਖੋ ਕੋਈ ਵੀ ਕੋਈ ਵੀ ਦੇਖੇਗਾ ਵੀਡੀਓ ਜੋ ਹਮ ਅੰਦਰ ਕੇ ਦਿਖਾ ਰਹੇ ਹਾਂ ਕੋਈ ਵੀ ਦੇਖੇਗਾ ਉਹ ਤਾਂ ਯਹੀ ਬੋਲੇਗਾ ਭਾਈ ਸਾਹਿਬ ਔਰੇ ਭਈਆ ਕੀ ਖਾ ਰਹੇ ਹੈ ਅਰੇ ਭਈਆ ਕੀ ਖਾ ਰਹੇ ਹੈ गंद खा रहे हैं जहर खा रहे हैं बीमारी खा रहे हैं पैसा लगा कर भी यही सब कुछ खा रहे हैं हैं? और कुछ बोलना चाहते हो आप अपनी सफाई में सर आगे, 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 आगे सही सही है बस बंद कर दें आगे से सही रखोगे आज हमने पकड़ लिया पाँच छह सालों में आप आगे से सही रखोगे चलो दोस्तों अपनी राय नो कमेंट सेक्शन जरूर पाओ असी अक्सर दिखाने कभी कीड़े निकल नहीं ਕਦੀ ਕੋਕੜੇ ਚ ਨਿਕਲਦੇ ਨੇ ਕਦੀ ਚੂਹੇ ਨਿਕਲਦੇ ਨੇ ਤੇ ਕਦੀ ਮੱਛਰ ਅੱਜ ਤੁਹਾਨੂੰ ਦਿਖਾ ਰਹੇ ਹਾਂ ਪਸੀਨਾ ਜਿਹੜੀ ਚੀਜ਼ਾਂ ਤੁਸੀਂ ਖਾ ਰਹੇ ਹੋ ਉਹ ਪਸੀਨੇ ਨਾਲ ਚੋ-ਚੋ ਕੇ ਚੋ-ਚੋ ਕੇ ਜਿਹੜੇ ਟੇਸ ਤੁਸੀਂ ਲੈ ਰਹੇ ਹੋ ਪਸੀਨੇ ਦੇ ਟੇਸ ਨੇ ਉਹ ਪਸੀਨੇ ਚੋ-ਚੋ ਕੇ ਤੇ ਇੱਥੇ ਚੀਜ਼ਾਂ ਬਣਦੀਆਂ ਪਈਆਂ ਨੇ ਆਪ ਕੁਝ ਬੋਲਣਾ ਚਾਹੋਗੇ ਭਾਈ ਸਾਹਿਬ ਨਹੀਂ ਜੋ ਬੋਲ ਰਿਹਾ ਮੇਰਾ ਲੜਕਾ ਹੈ ਇਹ ਬੋਲ ਰਿਹਾ ਹੈ ਚੀਜ਼ ਗਲਤ ਹੈ ਕਿ ਸਹੀ ਹੈ ਨਹੀਂ ਜੋ ਵੀ ਹੈ ਸਹੀ ਹੈ सही है होना चाहिए पसीने वाला नहीं पसीने वाला तो नहीं होना चाहिए क्योंकि आजकल ऐसी बीमारी दुनिया भर के फैली हुई है गट्टा सब बीच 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 में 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 मच्छर कीड़े चप्पल बीच में, बीच में लैट, अच्छा आ, अच्छा बंदा कोई बंदा, बंदा कोई लैटरिंग करने जाएगा टॉयलेट जाएगा ना जाएगा। तो चप्पल वही तो पहन के जाएगा और गंदे बाथरूम में जाकर के वही चप्पल ला करके वही उसके ऊपर ही रख रहा है बना के भी सब नीचे ढोल देते हैं नीचे डोल देते हैं। है पन्नी में पन्नी में चपती जाओ ਪੰਨੀ ਚਪਟੇ ਜਾਂਦੇ ਆ ਇਹ ਲੋਕ ਇਹ ਹਾਲਾਤ ਹੈ ਇਹ ਮੁਹੱਲੇ ਵਾਲੇ ਲੋਕ ਨੇ ਜਿਹੜੇ ਨਾਲ ਖੜੇ ਨੇ ਨਾਲ ਨਾਲ ਤੁਹਾਨੂੰ